Lok Awaz Sukhdev Singh. ਇੱਥੇ ਆ ਦੇਖੋ ਜੀ, ਅਮ੍ਰਿਤਸਰ ਬਾਈਪਾਸ ਨਿਊ ਗੇਟ ਦੇ ਲਾਗੇ। ਇਹਦੇ ਤੇ ਗੱਲ ਕਰਦੇ ਹਾਂ ਕਿ ਅੱਜ ਜਿਹੜਾ ਇਹਦੇ ਉੱਤੇ ਸੀਵਰ ਦਾ ਪਾਣੀ ਆ, ਇਹ ਆਮ ਆਦਮੀ ਪਾਰਟੀ ਦਾ ਜਿਹੜਾ ਇਹ ਵਿਕਾਸ ਬੋਲਦਾ, ਇਹ ਕਾਰਜ ਜਿਹੜੇ ਉਹ ਆਪ ਸਭ ਦੇ ਸਾਹਮਣੇ ਆ ਤੇ ਛੱਪੜਾਂ ਦਾ ਰੂਪ ਧਾਰਨ ਜਿਹੜਾ ਉਹ ਮੇਨ ਰੋਡ ਦੇ ਉੱਤੇ ਕੀਤਾ ਹੋਇਆ ਤੇ ਕਰਨ ਵਾਲਾ ਠੇਕੇਦਾਰ ਵੀ ਅਣਗਹਿਲੀ ਵਰਤ ਰਿਹਾ ਤੇ ਇਹਦੇ ਵਿੱਚ ਕਿੰਨੀ ਮੁਸ਼ਕਲ ਲੋਕਾਂ ਨੂੰ ਆ ਰਹੀ ਹੈ ਤੇ ਗੰਦੀਆਂ ਬਿਮਾਰੀਆਂ ਜਿਹੜੀਆਂ ਇੱਥੇ ਫੈਲ ਸਕਦੀਆਂ ਪਿਆ ਹੈ। ਦੇਖੋ, ਇਹਦੇ ਵਿੱਚ ਕੋਈ ਇੰਤਜ਼ਾਮ ਨਹੀਂ। ਕਾਫੀ ਦਿਨਾਂ ਤੋਂ ਮੈਂ ਵੀ ਇਹ 2-4 ਦਿਨ ਹੋ ਗਏ ਨੂੰ ਲੰਘ ਜਾਂਦਾ ਹੋਰ ਤਾਂ ਹੀ ਵੇਖ ਕੇ, ਤੇ ਸ਼ਾਇਦ ਇਹ ਅੱਜ ਕਰ ਦੇਣਗੇ, ਕੱਲ੍ਹ ਕਰ ਦੇਣਗੇ, ਪਰ ਇਹ ਅਧਿਕਾਰੀਆਂ ਦੇ ਕੰਨ ਨਹੀਂ ਖੁੱਲ੍ਹਦੇ। ਇੱਥੇ ਸੀਵਰ ਦਾ ਪਾਣੀ ਲੀਕ ਆ, ਇੱਥੇ ਗੰਦਾ ਪਾਣੀ ਫੈਲ ਰਿਹਾ ਤੇ ਇਹਦੇ ਉੱਤੇ ਜਿਹੜਾ ਵਾ ਇਹ ਬਹੁਤ ਵੱਡੀ ਅਣਗਹਿਲੀ ਹੈ ਅਧਿਕਾਰੀਆਂ ਦੀ। ਇਹਦੇ ਉੱਤੇ ਦੱਸਣ ਸਾਰੀ ਇਹਨੂੰ ਜਲਦੀ ਤੋਂ ਜਲਦੀ ਇਹਦਾ ਰਿਪੇਅਰ ਕੀਤਾ ਜਾਣਾ, ਇਹਨੂੰ ਸੰਭਾਲਣਾ ਚਾਹੀਦਾ ਤਾਂ ਕਿ ਇਹਦਾ ਜਿਹੜਾ ਲੋਕਾਂ ਨੂੰ ਜਿਹੜਾ ਸੁਖਾਲਾ ਸਾਹ ਸੌਖਾ ਹੋ ਸਕੇ ਲੋਕਾਂ ਦਾ। ਦੇਖੋ, ਗੱਡੀਆਂ ਕੱਢ ਰਹੇ ਆ ਕਿੱਦਾਂ। ਇਹਦੇ ਵਿੱਚ ਜੇ ਦੇਖਿਆ ਜਾਵੇ ਤਾਂ ਉਸੇ ਤਰ੍ਹਾਂ ਹੀ ਪੁੱਟ ਕੇ ਛੱਡਿਆ ਤੇ ਜਿਹੜਾ ਵੀ ਮੌਕੇ ਦਾ ਠੇਕੇਦਾਰ ਇਹਦੇ ਤੇ ਕਰਨ ਵਾਲਾ ਕੰਮ ਆ, ਇਹਨੂੰ ਬੜੀ ਅਣਗਹਿਲੀ ਦੇ ਨਾਲ ਕੀਤਾ ਜਾ ਰਿਹਾ ਇਹਦੇ ਉੱਤੇ। ਆਹ ਦੇਖੋ, ਕੰਮ ਸਾਰਾ ਉਸੇ ਤਰ੍ਹਾਂ ਹੀ ਛੱਡਿਆ ਪਿਆ ਕਾਫੀ ਦਿਨਾਂ ਤੋਂ। ਤੇ ਅਜਿਹੇ ਠੇਕੇਦਾਰਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਆ, ਉਹਨਾਂ ਨੂੰ ਬਲੈਕਲਿਸਟ ਕਰੋ ਜਿਹੜਾ ਕੰਮ ਨਹੀਂ ਕਰਦਾ। ਤੋ ਮੇਰੀ ਇਹ ਆਮ ਆਦਮੀ ਪਾਰਟੀ ਦੇ ਸਮੁੱਚੇ ਮੰਤਰੀਆਂ ਨੂੰ, ਅੰਮ੍ਰਿਤਸਰ ਸ਼ਹਿਰ ਦੇ ਜਿੰਨੇ ਵੀ ਹੈਗੇ ਆ ਇਸ ਹਲਕੇ ਦੇ ਐਮਐਲਏ ਸਾਹਿਬ, ਸਾਰਿਆਂ ਨੂੰ, ਜਿੰਨੇ ਵੀ ਕੌਂਸਲਰ ਹੈਗੇ ਆ, ਨਗਰ ਨਿਗਮ ਇੰਪਰੂਵਮੈਂਟ ਟਰਸਟ, ਇਹ ਸਾਰੇ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ, ਇਹਦੇ ਵੱਲ ਉਚੇਚਾ ਧਿਆਨ ਦੇ ਕੇ ਇਹਨੂੰ ਜਲਦੀ ਪੂਰਾ ਕੀਤਾ ਜਾਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਸੁੱਖ ਦਾ ਸਾਹ ਮਿਲ ਸਕੇ। ਜੇ ਇਹਦੇ ਵਿੱਚ ਕੋਈ ਹਾਦਸਾ ਵਾਪਰਦਾ ਹੈ ਤੇ ਉਹਦਾ ਜ਼ਿੰਮੇਵਾਰ ਕੌਣ? ਮਹਿਕਮਾ, ਮਹਿਕਮਾ ਸੰਬੰਧਿਤ। ਇੱਥੇ ਹੀ ਸਮਾਪਤੀ ਕਰਦੇ ਹਾਂ, ਅੱਗੇ ਫਿਰ ਨਵੀਂ ਗੱਲ ਲੈ ਕੇ ਚੱਲਾਂਗੇ ਜੀ।